ਹਾਂਜੀ ਦੋਸਤੋ, ਕਿਵੇਂ ਜੋ? ਆਪਾਂ ਲੈ ਕੇ ਆਏ ਨਵੀਂ ਵੀਡੀਓ। ਜੇ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਪਹਿਲਾਂ ਦੇਖੋ ਤੁਸੀਂ ਵੀਡੀਓ, ਫਿਰ ਪੜ੍ਹਦੇ ਹਾਂ ਇਹਦੇ ਫਨੀ ਕਮੈਂਟ। ਘਰ 'ਚ ਕੋਈ ਨਹੀਂ ਜੋ ਫੋਨ ਚੁੱਲ੍ਹੇ 'ਚ ਸੁੱਟੇ। ਮੈਂ ਵੀ ਕਿਉਂ ਪਿੱਛੇ ਰਵਾਂ, ਮੇਰੇ ਵੱਲੋਂ ਵੀ ਲੱਖ ਦੀ ਲਾਹਨਤ।
ਸੋਹਣਾ ਮੁੰਡਾ ਸਰਦਾਰ ਹੋਵੇ, ਨਾਲ ਸ਼ੈਲ ਸ਼ਬੀਲੀ ਨਾਰ ਹੋਵੇ, ਵਿੱਚ ਦੋਹਾਂ ਬੜਾ ਪਿਆਰ ਹੋਵੇ।
ਮੋਹਾਲੀ ਕਦੋਂ ਆਓਗੇ ਰੇਲ ਗੱਡੀ ਥੱਲੇ ਆਉਣ ਲਈ?
ਆਪੇ ਸੁੱਖ ਦਾ ਫੇਰ ਸੰਸਾਰ ਹੋਵੇ। Thank you. ਜੇ ਵਧੀਆ ਲੱਗਿਆ ਲਾਈਕ ਕਰਦੇ, ਸ਼ੇਅਰ ਕਰਦੇ। Thank you.
Uncle, ਜੇ ਵਧੀਆ ਨਾ ਲੱਗਿਆ ਹੋਵੇ ਤਾਂ ਗਾਲਾਂ ਤਾਂ ਨਹੀਂ ਕੱਢਣੀਆਂ। ਹੀਰ ਤਾਂ ਰੇਤੇ 'ਚ ਲਿਟਣ ਡਈ ਆ। ਉਂਗਲ ਛੱਡ ਮਾਮਾ, ਜੇਸੀਬੀ ਨਹੀਂ ਚੱਕੀ ਜਾਣੀ।
ਓਏ ਅੱਖ ਨੀਵੀਂ ਕਰ ਥਾਣੇਦਾਰਾ।
ਥਾਣੇਦਾਰ ਪੱਖੇ ਤੇ ਬੈਠਾ।
ਓਏ ਗਲੀ ਚ ਡੱਗਿਆ ਰੁਮਾਲ ਨਹੀਂ, ਇਹ ਮੇਰੇ ਘਰ ਵਾਲੀ ਹੈ।
ਘਰ ਵਾਲੀ ਦਾ ਤੇ ਪਤਾ ਨਹੀਂ, ਥਾਣੇਦਾਰ ਤੋਂ ਛਾਤੀ 'ਚ ਲੱਤਾਂ ਨਾ ਖਾ ਲਈਂ। ਗੋਡੇ ਤੋੜ ਗਿੱਧਾ। ਅੱਜ ਕੱਲ੍ਹ ਵਾਲੀਆਂ ਤੋਂ ਟੱਟੀ ਬਹਿ ਕੇ ਨਹੀਂ ਉੱਠਿਆ ਜਾਂਦਾ। ਰੱਖ ਭਾਬੀ ਇਹਦੀ ਧੌਣ ਤੇ ਗੋਡਾ। ਕੈਂਚੀ ਮਾਰ ਕੇ ਪਹਿਲਾਂ ਇਹਦੀਆਂ ਹੀ ਲੱਤਾਂ ਤੋੜ। ਐਸ ਵੇਲੇ ਤੈਨੂੰ ਡਾਕਟਰ ਦੀਆਂ ਲੋੜਾਂ ਵੇ ਭਲਿਆ। ਐਸੋ ਵੇਲੇ ਤੈਨੂੰ ਗਲੂਕੋਜ਼ ਦੀਆਂ ਲੋੜਾਂ ਵੇ ਭਲਿਆ।
तुम्हारा मुंह बिल्कुल नहीं पसंद आया आज तू।
ਚੱਲ ਸੇਵਕਾ, ਚੱਲੀਏ ਆਪਾਂ।